ਚੰਗਾ ਹੋ ਗਿਆ, ਜਥੇਦਾਰ ਦਾ ਹੁਕਮ ਹੈ ਵੀ ਸਾਰੇ ਅਕਾਲੀ ਦਲ ਇਕੱਠੇ ਹੋਵੋ ਭੰਗ ਕਰਕੇ ਜੀ, ਬਹੁਤ ਵਧੀਆ ਕੰਮ ਹੋਇਆ, ਚੰਗੀ ਗੱਲ ਹੈ।
ਤੁਸੀਂ ਵੀ ਪੇਸ਼ ਹੋਣਾ ਸੀ ਜੀ ਅਕਾਲ ਤਖਤ ਸਾਹਿਬ ਤੇ?
ਮੈਂ ਉੱਥੇ ਛੁੱਟੀ ਲੈ ਲਈ ਸੀਗੀ, ਬਿਮਾਰ ਸੀਗਾ, ਜਦੋਂ ਨਵਾਂ ਹੁਕਮ ਆਇਆ ਮੈਂ ਉੱਥੇ ਜਾਊਂਗਾ।
ਅਕਾਲੀ ਦਲ ਵੱਲੋਂ ਢਾਂਚਾ ਹਾਲ ਤੱਕ ਭੰਗ ਨਹੀਂ ਕੀਤਾ ਗਿਆ ਜੀ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਅਕਾਲੀ ਦਲ ਦਾ ਅਸਤੀਫਿਆਂ ਦੀ ਗੱਲ ਆਈ ਹੈ, ਇਹਨਾਂ ਨੇ ਟਾਈਮ ਲੈ ਲਿਆ ਥੋੜਾ ਜਿਹਾ, ਉਹ ਹੋ ਜਾਊਗਾ, ਕੋਈ ਪ੍ਰੋਬਲਮ ਨਹੀਂ ਹੈਗੀ।
ਤੁਹਾਨੂੰ ਲੱਗਦਾ ਵੀ ਹੁਣ ਇੱਕ ਮੰਚ ਤੇ ਇਕੱਠੇ ਹੋਣਗੇ?
ਹੋਣਾ ਚਾਹੇ, ਦੇਖੋ ਜੇ ਨਹੀਂ ਇਕੱਠੇ ਹੋਣਗੇ ਫਿਰ ਨੁਕਸਾਨ ਹੀ ਨੁਕਸਾਨ ਹੈ, ਭਾਵੇਂ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਭਾਵੇਂ ਨਾ ਲੱਗੇ, ਜੇ ਇਕੱਠੇ ਹੋ ਜਾਣਗੇ ਫਾਇਦਾ ਹੈ। Punjab 'ਚ 27 'ਚ ਸਰਕਾਰ ਬਣ ਜੂਗੀ, ਜਿਹਦੇ ਨਾਲ ਵੇਖੋ ਲੋਕ ਹੁਣ ਬਹੁਤ ਦੁਖੀ ਹੈ। 8 ਸਾਲ ਹੋ ਗਏ, 5 ਕਾਂਗਰਸ ਦੇ, 3 ਇਹਨਾਂ ਦੇ। ਇਸ ਵੇਲੇ ਕਿਤੇ ਤੁਸੀਂ ਪਿੰਡਾਂ 'ਚ ਗੱਲ ਕਰ ਲਓ, ਮੁਲਾਜ਼ਮਾਂ ਨਾਲ ਗੱਲ ਕਰ ਲਓ, ਵਪਾਰੀਆਂ ਨਾਲ ਗੱਲ ਕਰ ਲਓ, Punjab ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ Punjab ਦੇ ਵਿੱਚ, ਸਾਰਾ ਇੱਕ ਆਪ ਹੁਦਰਾ ਜਿਹਾ ਕੰਮ ਹੋਇਆ ਪਿਆ। ਸੋ ਲੋਕ ਚਾਹੁੰਦੇ ਆ, ਹੁਣ ਕਹਿਣ ਲੱਗੇ ਵੀ ਅਕਾਲੀ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ ਆ। ਆਮ ਲੋਕੀ ਗੱਲਾਂ ਕਰਨ ਲੱਗੇ, ਉਦੋਂ ਕੰਮ ਹੋ ਜਾਂਦੇ ਸੀ, ਡਿਵੈਲਪਮੈਂਟ ਬਹੁਤ ਹੋਈ ਸੀ। ਸੋ ਹੋਏਗੀ ਇਹ ਤਾਂ ਜੇ ਸਾਰੇ ਇਕੱਠੇ ਹੋਵਾਂਗੇ, ਅਕਾਲੀ ਦਲ ਵੀ ਇਕੱਠਾ ਹੋਏਗਾ, ਬਲਕਿ ਬੀਜੇਪੀ ਨੂੰ ਵੀ ਨਾਲ ਰਲਾਉਣਾ ਪਏਗਾ।
ਮਲੂਕਾ ਸਾਹਿਬ, ਜਿਵੇਂ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਸਾਰੇ ਇਕੱਠੇ ਹੋ ਜਾਓ, ਅਕਾਲੀ ਦਲ ਬਾਗੀ ਦਾਗੀ ਸਾਰੇ ਉਹਨਾਂ ਨੇ ਕਿਹਾ ਇਕੱਠੇ ਹੋ ਜਾਣ, ਤੁਹਾਨੂੰ ਲੱਗਦਾ ਕੋਈ ਐਫਰਟ ਕਰੋਗੇ ਤੁਹਾਡੇ?
ਹਾਂ, ਜ਼ਰੂਰ ਜ਼ਰੂਰ, ਪੂਰਾ ਜ਼ੋਰ, ਪੂਰਾ
ਤਾਲਮੇਲ ਕੋਈ?
ਤਾਲਮੇਲ ਕਮੇਟੀ
ਪੂਰਾ ਪੂਰਾ ਜ਼ੋਰ ਲਾ ਕੇ ਸਾਰਾ ਇਕੱਠੇ, ਸਾਰਿਆਂ ਨੂੰ ਬੇਨਤੀ ਕਰਾਂਗੇ, ਜਿੰਨੇ ਵੀ ਕੋਈ ਹੈਗੇ ਸਾਰਿਆਂ ਨੂੰ ਲਾ ਕੇ ਇਕੱਠੇ ਹੋਣ ਚ ਹੀ ਚੰਗਾ ਹੋ ਗਿਆ। ਜਥੇਦਾਰ ਦਾ ਹੁਕਮ ਹੈ ਵੀ ਸਾਰੇ ਅਕਾਲੀ ਦਲ ਇਕੱਠੇ ਹੋਵੋ ਭੰਗ ਕਰਕੇ ਜੀ, ਬਹੁਤ ਵਧੀਆ ਕੰਮ ਹੋਇਆ, ਚੰਗੀ ਗੱਲ ਹੈ।
ਤੁਸੀਂ ਵੀ ਪੇਸ਼ ਹੋਣਾ ਸੀ ਜੀ ਅਕਾਲ ਤਖਤ ਸਾਹਿਬ ਤੇ?
ਮੈਂ ਉੱਥੇ ਛੁੱਟੀ ਲੈ ਲਈ ਸੀਗੀ, ਬਿਮਾਰ ਸੀਗਾ, ਜਦੋਂ ਨਵਾਂ ਹੁਕਮ ਆਇਆ ਮੈਂ ਉੱਥੇ ਜਾਊਂਗਾ।
ਅਕਾਲੀ ਦਲ ਵੱਲੋਂ ਢਾਂਚਾ ਹਾਲ ਤੱਕ ਭੰਗ ਨਹੀਂ ਕੀਤਾ ਗਿਆ ਜੀ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਅਕਾਲੀ ਦਲ ਦਾ ਅਸਤੀਫਿਆਂ ਦੀ ਗੱਲ ਆਈ ਹੈ, ਇਹਨਾਂ ਨੇ ਟਾਈਮ ਲੈ ਲਿਆ ਥੋੜਾ ਜਿਹਾ, ਉਹ ਹੋ ਜਾਊਗਾ, ਕੋਈ ਪ੍ਰੋਬਲਮ ਨਹੀਂ ਹੈਗੀ।
ਤੁਹਾਨੂੰ ਲੱਗਦਾ ਵੀ ਹੁਣ ਇੱਕ ਮੰਚ ਤੇ ਇਕੱਠੇ ਹੋਣਗੇ?
ਹੋਣਾ ਚਾਹੇ, ਦੇਖੋ ਜੇ ਨਹੀਂ ਇਕੱਠੇ ਹੋਣਗੇ ਫਿਰ ਨੁਕਸਾਨ ਹੀ ਨੁਕਸਾਨ ਹੈ, ਭਾਵੇਂ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਭਾਵੇਂ ਨਾ ਲੱਗੇ, ਜੇ ਇਕੱਠੇ ਹੋ ਜਾਣਗੇ ਫਾਇਦਾ ਹੈ। Punjab 'ਚ 27 'ਚ ਸਰਕਾਰ ਬਣ ਜੂਗੀ, ਜਿਹਦੇ ਨਾਲ ਵੇਖੋ ਲੋਕ ਹੁਣ ਬਹੁਤ ਦੁਖੀ ਹੈ। 8 ਸਾਲ ਹੋ ਗਏ, 5 ਕਾਂਗਰਸ ਦੇ, 3 ਇਹਨਾਂ ਦੇ। ਇਸ ਵੇਲੇ ਕਿਤੇ ਤੁਸੀਂ ਪਿੰਡਾਂ 'ਚ ਗੱਲ ਕਰ ਲਓ, ਮੁਲਾਜ਼ਮਾਂ ਨਾਲ ਗੱਲ ਕਰ ਲਓ, ਵਪਾਰੀਆਂ ਨਾਲ ਗੱਲ ਕਰ ਲਓ, Punjab ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ Punjab ਦੇ ਵਿੱਚ, ਸਾਰਾ ਇੱਕ ਆਪ ਹੁਦਰਾ ਜਿਹਾ ਕੰਮ ਹੋਇਆ ਪਿਆ। ਸੋ ਲੋਕ ਚਾਹੁੰਦੇ ਆ, ਹੁਣ ਕਹਿਣ ਲੱਗੇ ਵੀ ਅਕਾਲੀ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ ਆ। ਆਮ ਲੋਕੀ ਗੱਲਾਂ ਕਰਨ ਲੱਗੇ, ਉਦੋਂ ਕੰਮ ਹੋ ਜਾਂਦੇ ਸੀ, ਡਿਵੈਲਪਮੈਂਟ ਬਹੁਤ ਹੋਈ ਸੀ। ਸੋ ਹੋਏਗੀ ਇਹ ਤਾਂ ਜੇ ਸਾਰੇ ਇਕੱਠੇ ਹੋਵਾਂਗੇ, ਅਕਾਲੀ ਦਲ ਵੀ ਇਕੱਠਾ ਹੋਏਗਾ, ਬਲਕਿ ਬੀਜੇਪੀ ਨੂੰ ਵੀ ਨਾਲ ਰਲਾਉਣਾ ਪਏਗਾ।
ਮਲੂਕਾ ਸਾਹਿਬ, ਜਿਵੇਂ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਸਾਰੇ ਇਕੱਠੇ ਹੋ ਜਾਓ, ਅਕਾਲੀ ਦਲ ਬਾਗੀ ਦਾਗੀ ਸਾਰੇ ਉਹਨਾਂ ਨੇ ਕਿਹਾ ਇਕੱਠੇ ਹੋ ਜਾਣ, ਤੁਹਾਨੂੰ ਲੱਗਦਾ ਕੋਈ ਐਫਰਟ ਕਰੋਗੇ ਤੁਹਾਡੇ?
ਹਾਂ, ਜ਼ਰੂਰ ਜ਼ਰੂਰ, ਪੂਰਾ ਜ਼ੋਰ, ਪੂਰਾ
ਤਾਲਮੇਲ ਕੋਈ?
ਤਾਲਮੇਲ ਕਮੇਟੀ
ਪੂਰਾ ਪੂਰਾ ਜ਼ੋਰ ਲਾ ਕੇ ਸਾਰਾ ਇਕੱਠੇ, ਸਾਰਿਆਂ ਨੂੰ ਬੇਨਤੀ ਕਰਾਂਗੇ, ਜਿੰਨੇ ਵੀ ਕੋਈ ਹੈਗੇ ਸਾਰਿਆਂ ਨੂੰ ਲਾ ਕੇ ਇਕੱਠੇ ਹੋਣ ਚ ਹੀ ਚੰਗਾ ਹੋ ਗਿਆ। ਜਥੇਦਾਰ ਦਾ ਹੁਕਮ ਹੈ ਵੀ ਸਾਰੇ ਅਕਾਲੀ ਦਲ ਇਕੱਠੇ ਹੋਵੋ ਭੰਗ ਕਰਕੇ ਜੀ, ਬਹੁਤ ਵਧੀਆ ਕੰਮ ਹੋਇਆ, ਚੰਗੀ ਗੱਲ ਹੈ।
ਤੁਸੀਂ ਵੀ ਪੇਸ਼ ਹੋਣਾ ਸੀ ਜੀ ਅਕਾਲ ਤਖਤ ਸਾਹਿਬ ਤੇ?
ਮੈਂ ਉੱਥੇ ਛੁੱਟੀ ਲੈ ਲਈ ਸੀਗੀ, ਬਿਮਾਰ ਸੀਗਾ, ਜਦੋਂ ਨਵਾਂ ਹੁਕਮ ਆਇਆ ਮੈਂ ਉੱਥੇ ਜਾਊਂਗਾ।
ਅਕਾਲੀ ਦਲ ਵੱਲੋਂ ਢਾਂਚਾ ਹਾਲ ਤੱਕ ਭੰਗ ਨਹੀਂ ਕੀਤਾ ਗਿਆ ਜੀ, ਉਹਨੂੰ ਕਿਵੇਂ ਦੇਖਦੇ ਹੋ?
ਕਿਉਂਕਿ 3 ਦਿਨਾਂ ਦੇ ਅੰਦਰ ਅੰਦਰ ਰਿਪੋਰਟ।
ਨਹੀਂ, ਅਕਾਲੀ ਦਲ ਦਾ ਅਸਤੀਫਿਆਂ ਦੀ ਗੱਲ ਆਈ ਹੈ, ਇਹਨਾਂ ਨੇ ਟਾਈਮ ਲੈ ਲਿਆ ਥੋੜਾ ਜਿਹਾ, ਉਹ ਹੋ ਜਾਊਗਾ, ਕੋਈ ਪ੍ਰੋਬਲਮ ਨਹੀਂ ਹੈਗੇ।
ਅੱਛਾ, ਤੁਹਾਨੂੰ ਲੱਗਦਾ ਵੀ ਹੁਣ ਇੱਕ ਮੰਚ ਤੇ ਇਕੱਠੇ ਹੋਵੋਗੇ ਜਿਹੜਾ?
ਟਾਈਮ ਹੋਣਾ ਚਾਹੇ। ਦੇਖੋ, ਜੇ ਨਹੀਂ ਇਕੱਠੇ ਹੋਣਗੇ ਫਿਰ ਨੁਕਸਾਨ ਹੀ ਨੁਕਸਾਨ ਹੈ, ਭਾਵੇਂ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਭਾਵੇਂ ਨਾ ਲੱਗੇ।
ਠੀਕ, ਹਾਂਜੀ,
ਜੇ ਇਕੱਠੇ ਹੋ ਜਾਣਗੇ ਫਾਇਦਾ ਹੈ, Punjab 'ਚ 27 'ਚ ਸਰਕਾਰ ਬਣ ਜੂਗੀ, ਜਿਹਦੇ ਨਾਲ ਵੇਖੋ ਲੋਕ ਹੁਣ ਬਹੁਤ ਦੁਖੀ ਹੈ। 8 ਸਾਲ ਹੋ ਗਏ, 5 ਕਾਂਗਰਸ ਦੇ, 3 ਇਹਨਾਂ ਦੇ। ਇਸ ਵੇਲੇ ਕਿਤੇ ਤੁਸੀਂ ਪਿੰਡਾਂ 'ਚ ਗੱਲ ਕਰ ਲਓ, ਮੁਲਾਜ਼ਮਾਂ ਨਾਲ ਗੱਲ ਕਰ ਲਓ, ਵਪਾਰੀਆਂ ਨਾਲ ਗੱਲ ਕਰ ਲਓ, Punjab ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ Punjab ਦੇ ਵਿੱਚ, ਸਾਰਾ ਇੱਕ ਆਪ ਹੁਦਰਾ ਜਿਹਾ ਕੰਮ ਹੋਇਆ ਪਿਆ। ਸੋ ਲੋਕ ਚਾਹੁੰਦੇ ਆ, ਹੁਣ ਕਹਿਣ ਲੱਗੇ ਵੀ ਅਕਾਲੀ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ ਆ। ਆਮ ਲੋਕੀ ਗੱਲਾਂ ਕਰਨ ਲੱਗੇ, ਉਦੋਂ ਕੰਮ ਹੋ ਜਾਂਦੇ ਸੀ, ਡਿਵੈਲਪਮੈਂਟ ਬਹੁਤ ਹੋਈ ਸੀ। ਸੋ ਹੋਏਗੀ ਇਹ ਤਾਂ ਜੇ ਸਾਰੇ ਇਕੱਠੇ ਹੋਵਾਂਗੇ, ਅਕਾਲੀ ਦਲ ਵੀ ਇਕੱਠਾ ਹੋਏਗਾ, ਬਲਕਿ ਬੀਜੇਪੀ ਨੂੰ ਵੀ ਨਾਲ ਰਲਾਉਣਾ ਪਏਗਾ।
ਮਲੂਕਾ ਸਾਹਿਬ, ਜਿਵੇਂ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਸਾਰੇ ਇਕੱਠੇ ਹੋ ਜਾਓ, ਅਕਾਲੀ ਦਲ ਬਾਗੀ ਦਾਗੀ ਸਾਰੇ, ਉਹਨਾਂ ਨੇ ਕਿਹਾ ਇਕੱਠੇ ਹੋ ਜਾਣ, ਤੁਹਾਨੂੰ ਲੱਗਦਾ ਕੋਈ ਐਫਰਟ ਕਰੋਗੇ ਤੁਹਾਡੇ ਵੱਲੋਂ?
ਹਾਂ, ਜ਼ਰੂਰ ਜ਼ਰੂਰ,
ਤਾਲਮੇਲ ਕੋਈ?
ਤਾਲਮੇਲ, ਕੋਈ ਤਾਲਮੇਲ ਕਮੇਟੀ ਬਣਾਉਣ ਦਾ ਜਾਂ ਕੋਈ ਇਸ ਤਰ੍ਹਾਂ ਦਾ?
ਪੂਰਾ ਜ਼ੋਰ, ਪੂਰਾ ਜ਼ੋਰ, ਪੂਰਾ ਪੂਰਾ ਜ਼ੋਰ ਲਾ ਕੇ ਸਾਰਾ ਇਕੱਠੇ, ਸਾਰਿਆਂ ਨੂੰ ਬੇਨਤੀ ਕਰਾਂਗੇ, ਜਿੰਨੇ ਵੀ ਕੋਈ ਹੈਗੇ ਸਾਰਿਆਂ ਨੂੰ ਲਾ ਕੇ ਇਕੱਠੇ ਹੋਣ ਚ ਹੀ।